ਕਿਹੜਾ ਲੋਲਾ ਯਾਰ ਇਹ, ਮੈਂ ਤਾਂ ਮਹੀਨੇ ਬਾਅਦ ਨਹਾਤੇ ਸੀ, ਅੱਜ ਇਹ ਲਵੇੜ ਗਿਆ। ਓਏ ਓਏ ਓਏ, ਉਹਦੀ ਭੈਣ ਕੀ ਐਟਮ ਹੈ। ਓ ਭਾਈ ਹਲੇ ਓ ਓ ਕਿੱਧਰ ਆ?
ਹਾਂਜੀ।
ਕੌਣ ਹੋ ਬਾਈ ਤੁਸੀਂ?
ਦਸ ਮਿੰਟਾਂ ਵਿੱਚ ਦੇਖਾ ਦਿਖਾਈ, ਵੀਹ ਮਿੰਟਾਂ ਵਿੱਚ ਖਮਣੀ ਬਣਾਈ, ਅੱਧੇ ਘੰਟੇ ਵਿੱਚ ਸ਼ਗਨ ਤੇ ਵਿਆਹ ਕਰਾਉਣ ਤੇ ਲਾਉਣਾ ਘੰਟਾ। ਮੈਨੂੰ ਕਹਿੰਦੇ ਰਿਸ਼ਤਿਆਂ ਵਾਲਾ ਜੰਟਾ ਜੰਟਾ ਜੰਟਾ।
ਸ਼ੁਕਰ ਹੈ ਬਾਈ ਆਇਆ ਤੂੰ। ਬਾਈ ਮੈਂ ਉੱਥੇ ਹੀ ਬੈਠਾ ਸੀ, ਤੂੰ ਮੈਨੂੰ ਉੱਥੇ ਹੀ ਦੇਖ ਲੈਂਦਾ।
ਤੁਹਾਨੂੰ ਕਰਾਉਣਾ?
ਹਾਂ।
ਮੈਂ ਘਰ ਦੇ ਮੂੰਹ ਨੂੰ ਹੋਊਗਾ, ਤੁਹਾਨੂੰ ਤਾਂ ਉੱਥੋਂ ਦੇਖ ਹੀ ਲਿਆ, ਕਿਲੋਮੀਟਰ ਤੇ ਪਤਾ ਲੱਗ ਗਿਆ ਸੀ। ਘਰ ਨੂੰ ਦੇਖ ਕੇ ਰਿਸ਼ਤਾ ਹੋ ਸਕਦਾ ਵੈਸੇ ਤਾਂ ਨੋ ਨੋ। ਮੈਂ ਤੈਨੂੰ ਸਿੱਧੀ ਜਿਹੀ ਗੱਲ ਹੈ।
ਨਹੀਂ ਨਹੀਂ ਬਾਈ, ਕਰਾ ਦੇ ਕਰਾ ਦੇ ਯਾਰ, ਤੂੰ ਤਾਂ ਪਹਿਲਾਂ ਹੀ ਉਹ ਕਰੀ ਨਾ, ਕਰਾ ਦੇ ਬਾਈ।
ਚਲੋ ਆਜੋ ਆਜੋ ਆਜੋ, ਬੈਠੋ ਅੱਗੇ।
ਹਾਂ, ਉਹ ਨਹੀਂ ਇੱਧਰ ਆ ਵੀਰੇ, ਉਹ ਬਾਹਰ ਬੈਠੇ ਮੈਂ ਤੇ ਆ ਜਾ ਆ ਜਾ ਆ ਜਾ,
ਚੱਲ ਇੱਕ ਮਿੰਟ ਜੀ,
ਚਲ ਆ ਜਾ। ਇਹ ਬਾਈ ਆਪਣਾ ਉਹ ਗੱਲ, ਉਹ ਬਾਈ ਤਾਲੀ ਵਾਲੀ ਤਕੜੀ ਆ ਬਾਈ। ਉਹ ਬਾਈ ਉਹ
ਮੈਂ ਆਈ ਬਹਿਣਾ, ਆਈ ਬੈਠਦਾ, ਮੇਰੀ ਆਦਤ ਹੈ।
ਐ ਮਰਗ ਮੁਰਗ ਤੇ ਵੀ।
ਮਰ ਜਿੱਥੇ ਮਰਜ਼ੀ ਬੈਠਣਾ, ਮੈਂ ਹੀ ਬੈਠਦਾ। ਕੱਲ ਪਤਾ ਗੱਲ ਕੀ, ਰਿਸ਼ਤੇ ਬਹੁਤ ਕਰਾਉਣੇ, ਮੈਂ ਸਾਰਾ ਇੰਡੀਆ ਵਿਆਹੁਣ ਦੀ ਜ਼ਿੰਮੇਵਾਰੀ ਲਈ ਹੋਈ ਹੈ।
ਅੱਛਾ, ਨਹੀਂ ਨਹੀਂ ਕਾਲ ਤਾਂ ਬਾਈ ਤੈਨੂੰ ਬਹੁਤ, ਬਾਕੀ ਮੰਨ ਗਿਆ ਮਾਂ ਦਾ ਪੁੱਤ, ਮੇਰਾ ਦਮ ਚੜ ਗਿਆ, ਤੇਰੇ ਬਰਾਬਰ ਨਹੀਂ ਰਲਿਆ ਗਿਆ ਮੈਥੋਂ ਤਾਂ।
ਇੱਕ ਮਿੰਟ, ਫੋਨ ਆ ਗਿਆ।
ਕਰ ਲੈ ਬਾਈ, ਕਰ ਲੈ, ਚਾਹ ਲੈ ਮੈਂ।
ਹੈਲੋ ਚਾ ਹੈਲੋ, ਹਾਂ ਤੁਸੀਂ ਐਂ ਕਰੋ, ਗ- ਗੁਰਦਾਸ ਗੁਰਦਾਸ ਮਾਨ ਕਰ ਦਿਓ ਭੰਗੜੇ ਤੇ।
ਹਾਂ,
ਹਾਂ ਹਾਂ ਭੰਗੜੇ ਤੇ ਬੋਲੀਆਂ ਬੱਬੂ ਮਾਨ ਤੋਂ ਬੋਲੀਆਂ ਪਵਾਵਾਂਗੇ, ਬੋਲ ਬੱਬੂ ਮਾਨ ਤੋਂ। ਹਾਂ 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 ਠੀਕ ਆ ਠੀਕ ਆ ਠੀਕ ਆ ਠੀਕ ਆ, ਛੇਤੀ। ਉਹ ਛੈਣੇ ਰਣਜੀਤ ਬਾਬੇ ਨੂੰ ਕਿਹਾ ਮੈਂ, ਉਹ ਵਜਾਊਗਾ। ਓਕੇ।
ਤੇਰਾ ਤਾਂ ਬਾਈ ਕੰਮ ਹੀ ਬੜਾ ਵੱਡਾ ਹੈ।
ਬਹੁਤ ਵੱਡਾ ਕੰਮ, ਬਹੁਤ ਵੱਡਾ। ਸਭ ਤੋਂ ਇੰਡੀਆ ਦਾ ਪਹਿਲੇ ਨੰਬਰ ਦਾ ਵਿਚੋਲਾ ਮੈਨੂੰ ਕਿਹਾ ਜਾਂਦਾ।
ਅੱਛਾ ਬਾਈ,
ਹਾਂ, ਮੈਨੂੰ ਤਾਂ ਸਨਮਾਨਿਤ ਵੀ ਕਰਨਾ ਗਵਰਨਮੈਂਟ ਨੇ, ਸੈਂਟਰ ਦੀ ਗਵਰਨਮੈਂਟ ਨਾਲ ਗੱਲ ਚੱਲ ਰਹੀ ਹੈ ਮੇਰੀ।
ਠੀਕ ਹੈ ਬਾਈ। ਨਹੀਂ ਨਹੀਂ ਪੱਕਾ ਬਾਈ, ਤੈਨੂੰ ਦੇਣਗੇ ਬਾੜ, ਤੇਰੀ ਬਰਾਬਰੀ ਦਾ ਕੋਈ।
ਤੁਹਾਡਾ ਫੋਨ ਆਇਆ ਸੀ?
ਮੈਂ ਮੈਨੂੰ ਦੇਖ ਲੈ, ਮੇਰਾ ਕੇਸ ਫੁੱਲ ਅੜਿਆ ਪਿਆ ਫੁੱਲ, ਤੇ ਮੈਂ ਜਿਹੜੇ ਲੋੜ ਤੇ ਤੇਰੀ ਚ ਐਨਰਜੀ ਦੇਖੀ ਆ ਮੈਂ ਤੇਰੇ ਦੇਖ, ਹਾਂ ਭਾਵ ਤੇਰਾ ਤੇਰਾ ਵਿਚਰਨ ਦਾ ਤਰੀਕਾ ਬਾਈ, ਤੂੰ ਤਾਂ ਬਾਈ ਬੜਾ ਤਗੜਾ ਕੰਮ ਆ ਤੇਰਾ ਤਾਂ, ਬੜਾ ਤਗੜਾ ਕੰਮ ਆ, ਝੂਠ ਦੀ ਗੱਲ ਨਹੀਂ।
Thank you thank you thank you thank you thank you.
ਹਾਂ
ਰਿਸ਼ਤਾ ਤੁਸੀਂ ਕਾਲ ਕਰੀ ਸੀ?
ਹਾਂ ਜੀ ਬਾਈ ਮੈਂ, ਹਾਂਜੀ ਹਾਂਜੀ,
ਅੱਛਾ, ਤੁਹਾਨੂੰ ਰਿਸ਼ਤਾ ਕਰਾਉਣਾ ਹੈ ਕੋਈ ਮੰਮੀ ਡੈਡੀ ਵਾਸਤੇ?
ਮੰਮੀ ਡੈਡੀ ਵਾਸਤੇ
ਨਹੀਂ, ਮੇਰਾ ਮਤਲਬ ਮੰਮੀ ਡੈਡੀ ਵਾਸਤੇ ਕੋਈ ਮੁੰਦੀ, ਛਾਪ, ਛੱਲਾ, ਟੂਮਾ ਪੁੱਛਦਾ।
ਉਹ ਤਾਂ ਬਾਈ ਦੇਖ, ਹੁਣ ਆਪਾਂ ਜਿਹੜੀ ਗੱਲ ਕਰਾਂਗੇ ਕਿੰਨਾ ਖਰੀ ਕਰਾਂਗੇ, ਜਿਹੜੇ ਲੋੜ ਤੇ ਵੀ ਅਗਲੇ ਆਪਾਂ ਨੂੰ ਪਾਉਣਗੇ ਉਹੋ ਜਿਹਾ ਆਪਾਂ ਵੀ ਪਾ ਦਾਂਗੇ, ਉਹ ਤਾਂ ਲੈਣ ਦੇਣ ਬਰਾਬਰ ਹੀ ਹੁੰਦਾ।
ਹੂੰ ਹਾਂ, ਦੇਖੋ ਤੁਹਾਨੂੰ ਫੁੱਲ ਹੀ ਪਾਉਣਾ ਪੈਣਾ, ਜਿੰਨਾ ਢੇਰਾਂ ਦੇ ਢੇਰ ਸੋਨਾ, ਸੱਪਾ, ਲਟਰਮ ਪਟਰਮ ਜਿੰਨਾ ਵੀ ਪੈਣਾ।
ਕਿਉਂ
ਉਧਰੋਂ ਮਾੜਾ ਮੋਟਾ ਤੂੰ ਆਪਦਾ ਸ਼ਕਲ ਸ਼ੁਕਲ ਵੀ ਦੇਖਿਆ ਕਰੋ, ਮਾੜਾ ਮੋਟਾ ਇਹ ਵੀ ਦੇਖੀਦਾ ਹੁੰਦਾ। ਐਡਾ ਵੀ ਵਿਚੋਲਾ ਮੈਂ ਉਹ ਨਹੀਂ, ਮੈਂ ਸੈਟਿੰਗ ਕਰਾ ਦੂੰਗਾ ਤੇਰੇ, ਕੋਈ ਨਾ, ਇਹ ਕਲੰਪ ਜੁੜ ਜਾਣਗੇ। ਪਹਿਲਾਂ ਮੈਨੂੰ ਐ ਦੱਸੋ, ਆਹ ਦੇਖੋ, ਇੱਕ ਮਿੰਟ ਤੁਹਾਨੂੰ ਦਿਖਾਉਣਾ।
ਡਾਂਡੀ ਲਾਈ ਜਾਣਾ ਬਾਈ, ਦਿਖਾ ਦੇ ਵੀਰੇ, ਦਿਖਾ ਦੇ ਬਾਈ, ਮਨੇ ਵਧੀਆ।
ਇਹ ਆਹ ਕੁੜੀ ਦੇਖੋ, ਇਹ ਕੁੜੀ ਦੀ ਮੈਂ ਪਹਿਲਾਂ ਤੁਹਾਨੂੰ ਖਾਸੀਅਤ ਦੱਸਦਾ। ਖਾਸੀਅਤ ਕੀ ਹੈ?
ਹਾਂ,
ਕੁੜੀ ਕਿਤੋਂ ਪੇਂਟ ਨਹੀਂ, ਸਾਰੀ ਓਰੀਜਨਲ ਪਈ ਆ, ਪਾਸਿੰਗ ਕਰਾ ਕੇ ਦੇਵਾਂਗੇ, ਦੋ ਹਜ਼ਾਰ ਤਿੰਨ ਮਾਡਲ ਹੈ।
ਉਹ ਭਰਾਵਾ ਕੁੜੀ ਇੱਕ ਕਾਰ ਹੈ।
ਉਹ ਪਹਿਲਾਂ ਨਾ ਮੈਂ ਐਕਚੁਅਲੀ ਦਿੱਲੀ ਤੋਂ ਕਾਰਾਂ ਲਿਆ ਕੇ ਵੇਚਦਾ ਰਿਹਾ, ਤਾਂ ਆਹ ਤੋਂ ਬਣੀ ਪਈ ਆ।
ਅੱਛਾ ਅੱਛਾ ਅੱਛਾ,
ਗੱਲ ਮੈਂ ਰਿਸ਼ਤੇ ਦੀ ਕਰੂੰ, ਭਾਵੇਂ ਕਾਰਾਂ ਵਾਲੇ ਹਿਸਾਬ ਨਾਲ ਕਰਾਂ।
ਨਹੀਂ ਨਹੀਂ ਸਮ ਸਮਝ ਗਿਆ ਬਾਈ, ਸਮਝ ਗਿਆ ਸਮਝ ਗਿਆ। ਨਹੀਂ ਇਹ ਨਹੀਂ ਫਿੱਟ ਨਹੀਂ, ਕੋਈ ਹੋਰ ਦਿਖਾ ਯਾਰ, ਇਹ ਸੋਹਣੀ ਨਹੀਂ।
ਫਿਰ ਤੁਸੀਂ ਦੇਖੋ ਜੀ, ਆਹ ਕੁੜੀ ਦੇਖੋ, ਦੋ ਸਾਲ ਦਾ ਬੀਮਾ ਪਿਆ ਦਾ, ਐਲ ਆਈ ਸੀ ਬੀਮਾ ਨਹੀਂ, ਦੋ ਸਾਲਾਂ ਬਾਅਦ ਪੈਸੇ ਮਿਲਣਗੇ।
ਬੀਮਾ, ਅੱਛਾ ਲਾਈਫ ਆ, ਠੀਕ ਆ, ਸਮਝ ਗਿਆ ਸਮਝ ਗਿਆ।
ਹਾਂ ਕੁੜੀ ਦੇਖੋ,
ਕੁੜੀ ਤਾਂ ਸੋਹਣੀ ਐ। ਇਹ ਇਹ ਕੁੜੀ ਪੜ੍ਹੀ ਐ?
ਹਾਂ, ਇੱਕ ਦੇਰੀ ਫੋਨ ਤੇ ਗੱਲ ਕਰਦੀ ਫੜੀ ਆਊ, ਕੋਈ ਚੱਕਰ ਨਹੀਂ।
ਉਹ ਫੜੀ ਨਹੀਂ ਪੁੱਛਿਆ ਮੈਂ, ਪੜ੍ਹੀ ਪੁੱਛਿਆ ਮੈਂ। ਨਹੀਂ ਕਰਾਉਂਦਾ ਫਿਰ ਇਹੋ ਜਿਹੀ ਤਾਂ। ਲੈ ਫੜ, ਹੋਰ ਦਿਖਾ।
ਤੇ ਤੂੰ ਇਹਨੂੰ ਨੁਕਸ ਕੱਢੀ ਨਾ, ਆਪਦਾ ਵੀ ਦੇਖ ਲੈ। ਤੇਰਾ ਮੈਂ ਸਾਰਾ ਪਿੰਡ 'ਚ ਪੁੱਛ ਕੇ ਆਇਆ, ਚਾਰ ਪੰਜ ਵਾਰੀ ਤੈਨੂੰ ਗਧੇ ਤੇ ਬਾ ਕੇ ਸਾਰੇ ਪਿੰਡ 'ਚ ਗੇੜਾ ਲਵਾਇਆ, ਸਾਰੇ 'ਚ ਟੋਟਲ।
ਉਹ ਪਿੰਡ ਵਾਲੇ ਜਾਣ ਕੇ ਭਾਨੀਆਂ ਮਾਰਦੇ, ਜਾਣ ਕੇ ਜਾਣ ਕੇ ਉਹ ਗੱਪ ਮਾਰਦੇ ਸਾਰੇ ਪਿੰਡ ਦੇ। ਉਹੀ ਕੁਛ ਤਾਂ ਹੁੰਦੀ ਹੈ ਗੱਲ, ਕੁਛ ਕੋਲੋਂ ਬਣਾ ਲੈਂਦੇ ਆ। ਸਿਰਫ ਨਾ ਆਉਣ ਜਾਣ ਕਰਿਆ, ਦੋ ਗਲੀਆਂ 'ਚ ਗੇੜੇ ਦਿੱਤੇ ਸੀ, ਜੈ ਤੇ ਆਏ। ਉਹ ਕੋਈ- ਕੋਈ ਸਾਰਾ ਪਿੰਡ ਥੋੜੀ ਹੋ ਗਿਆ, ਸਾਰਾ ਪਿੰਡ ਸਾਰਾ ਦਿਨ ਲੱਗ ਗਿਆ ਹੁੰਦਾ। ਮੈਂ ਤਾਂ ਪੰਦਰਾਂ ਮਿੰਟਾਂ ਜਾ ਕੇ ਘਰੇ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਗੱਲ ਕੋਈ ਨਹੀਂ, ਪਰ ਰਿਸ਼ਤਾ
ਹਾਂ, ਨਹੀਂ ਨਹੀਂ, ਕੋਲੋਂ ਨਹੀਂ ਬਣਾਉਂਦੇ, ਕੋਲੋਂ ਨਹੀਂ ਬਣਾਉਂਦੇ। ਜਿਹੜੀ ਗੱਲ ਹੈਗੀ ਨਹੀਂ ਨਾਲ ਤੈਨੂੰ ਉਵੇਂ ਦੱਸੂ।
ਕੋਈ ਗੱਲ ਕੋਈ ਗੱਲ ਨੀ।
ਹਾਂ
ਦੇਖੋ ਜੀ, ਜਿਹੜੀ ਆਹ ਕੁੜੀ ਹੈ ਨਾ, ਆਹ ਕੁੜੀ ਦੇਖੋ, ਪਹਿਲਾਂ ਦੇਖੋ ਕਿੰਨੀ ਖੂਬਸੂਰਤ ਕੁੜੀ ਹੈ, ਹਨਾ?
ਹਾਂ, ਹੈਗੀ ਆ ਬਾਈ।
ਸਹੀ ਹੈ ਨਾ ਕੁੜੀ ਸੋਹਣੀ?
ਹਾਂ ਹਾਂ, ਇਹ ਸੁਣੀ ਹੈ।
ਇਹਦੇ ਲਈ ਪਰ ਤੈਨੂੰ ਛੇ ਕੁ ਮਹੀਨੇ ਰੁਕਣਾ ਪਊਗਾ।
ਕਿਉਂ?
ਇਹ ਛੇ ਕੁ ਮਹੀਨੇ ਤੱਕ ਜ਼ਮਾਨਤ ਹੋ ਜੂ ਨਾ, ਜੇਲ੍ਹ ਚ ਆ ਹੁਣ।
ਉਹ ਭਰਾ ਬਾਕੀ ਕਾਹਦੇ ਚ ਅੰਦਰ ਹੈ?
ਉਹ ਇਹ ਨਾ ਕਿਤੇ ਮਾੜਾ ਮੋਟਾ ਘਰੇ ਰੌਲਾ ਪੈ ਗਿਆ, ਇਹਨੇ ਆਖਤਾ ਘਰ ਵਾਲੇ ਨੇ ਵੀ ਨੂਣ ਵੱਧ ਹੈ, ਇਹਨੇ ਇਹ ਵੜਤੀ।
ਉਹ ਭਰਾਵਾ ਮੇਰੇ ਤਾਂ ਹੈ ਹੀ ਪੱਲੇ ਕਲੀ ਜੀਭ, ਹੋਰ ਤਾਂ ਰੱਬ ਦਾ ਤਾਂ ਕੁਛ ਹੀ ਨਹੀਂ ਮੇਰੇ ਕੋਲ, ਕੱਲਾ ਬੋਲ ਉਹ ਵੀ ਅ ਕਰੀ ਜਾਊਂਗਾ। ਮੇਰੀ ਗੱਲ ਸੁਣ ਲੈ ਭਰਾਵਾ, ਬੰਦਿਆਂ ਵਾਂਗੂ ਆਪਾਂ ਰਹਿਣਾ ਟਾਣੀ 'ਚ ਸੁੰਨ ਸਨਾ ਵੱਧ ਹੈਗੀ, ਕੋਈ ਉਹ ਜਿਹਾ ਤੀਪਤ ਪਾਇਆ ਤੇ ਕੱਟ ਜੇ।
ਢਾਣੀ ਚ ਸੁੰਨ ਹੈ ਬਾਹ ਤੇਰੇ, ਆਪਾਂ ਸੁੰਨ ਢਾਣੀ ਦੀ ਜੜੋਂ ਚੱਕ ਦਿੰਨੇ ਆ।
ਹਾਂ,
ਰਿਸ਼ਤਾ ਕਰੂੰ ਤੈਨੂੰ ਇਹੋ ਜਿਹਾ, ਢਾਣੀ ਚ ਰੌਣਕਾਂ ਲੱਗਣੀਆਂ, ਰੌਣਕਾਂ।
ਅੱਛਾ ਬਾਈ, ਕਿਵੇਂ?
ਹਾਂ, ਝਾਂਜਰਾਂ ਦੇ ਬੰਦੇ ਦੇ ਬੰਦਾ ਚੜਿਆ ਰਹੂਗਾ।
ਓਏ ਬਾਈ,
ਉਹ ਮਤਲਬ ਕਹਿਣ ਦਾ ਭਾਵ ਉਹ ਵਰਤਦੇ ਬਹੁਤ ਦੂਰ ਤੱਕ, ਕਦੇ ਕੋਈ ਰਿਸ਼ਤੇਦਾਰ ਆ ਗਏ, ਮਾਮੇ ਗਾਂ ਮਾਮੇ ਦੇ ਗਾਂ ਮਾਮੇ ਆ ਗਏ, ਗਾਂ ਮਾਮੇ ਦੇ ਮਾਮੇ ਆ ਗਏ, ਇੰਨੀ ਦੂਰ ਤੱਕ ਵਰਤਦੇ ਆ ਉਹ।
ਅੱਛਾ, ਨਹੀਂ ਨਹੀਂ, ਫਿਰ ਆ- ਨਾ ਇੰਨੀ ਲੋੜ ਐਡੀ ਵੀ ਲੋਕ ਆਪਾਂ ਕੋਈ ਰਿਸ਼ਤਾ ਥੋੜੇ ਨਹੀਂ ਬੈਠੇ ਰਹਿਣ ਦੇ, ਉਹ ਵੀ ਨੀ ਲੋੜ। ਕੋਈ ਹੈਗਾ ਕਾ ਹੋਰ ਦੱਸ ਦੇ, ਕੋਈ ਢੰਗ ਦਾ ਦੇ ਦੇ ਕੋਈ।
ਫੇਰ ਐਂ ਲੈ, ਬੱਚਿਆਂ ਵਾਲੀ ਜ਼ਿੰਮੇਵਾਰੀ ਚੱਕ ਲੇਗਾ?
ਹਾਂ ਯਾਰ ਬਾਈ, ਬੱਚਿਆਂ ਦੀ ਜ਼ਿੰਮੇਵਾਰੀ ਕਿਉਂ ਨਾ ਚੱਕਾਂਗੇ? ਆਪਦੇ ਬੱਚਿਆਂ ਦੀ ਜ਼ਿੰਮੇਵਾਰੀ ਕਿਉਂ ਨਹੀਂ ਚੱਕਦਾ?
ਨਹੀਂ ਨਹੀਂ ਨਹੀਂ, ਆਪਦੇ ਨਹੀਂ, ਉਹ ਜਿਹੜੇ ਪਹਿਲਾਂ ਮਾੜਾ ਜਿਹਾ ਰਿਸ਼ਤਾ ਹੋਇਆ ਸੀ ਨਿੱਕਾ ਜਿਹਾ ਉਹਦਾ, ਉਹਦੇ ਆ ਦੋ ਬੱਚੇ, ਲਾਲ ਦੋ ਲਾਲ ਆ ਉਹਦੇ,
ਅੱਛਾ, ਦੇਖ ਲੈਨੇ ਆ ਬਾਈ, ਚੱਲ ਕੋਈ ਨਾ। ਐਂ ਗੱਲ, ਮੇਰੀ ਗੱਲ ਸੁਣ ਮਾੜਾ ਜਿਹਾ ਫਿਰ ਹੈ ਤਾਂ ਉਹ ਕੋਈ ਗੱਲ ਨਹੀਂ, ਬੱਚਿਆਂ ਦੀ ਜ਼ਿੰਮੇਵਾਰੀ ਚੱਕ ਲੈ। ਕਿੱਡੇ ਕਿੱਡੇ ਕਾ ਬੱਚੇ ਫਿਰ?
ਇੱਕ ਬੱਤੀ ਸਾਲ ਦਾ, ਇੱਕ ਚੌਂਤੀ ਦਾ।
ਬੱਚੇ ਕਿਹੜੇ ਬੰਦੇ ਆ ਫਿਰ ਤਾਂ ਉਹ। ਵੇ ਗੱਲਾਂ ਦੇ ਕਰਦਾ ਪਤੰਦਰ, ਬਜ਼ੁਰਗ ਹੀ ਲੈ ਕੇ ਬਿਠਾ ਦੇ ਮੇਰੇ ਘਰੇ। ਬਜ਼ੁਰਗ ਤਾਂ ਮੈਂ ਪਹਿਲਾਂ ਹੀ ਸਾਡੇ ਬਥੇਰੇ ਹੈਗੇ।
ਚਲੋ ਫਿਰ ਕੋਈ ਗੱਲ ਨਹੀਂ, ਕੋਈ ਕਰਾਉਣਾ ਕਾ ਤਾਂ ਮੈਂ ਤੁਹਾਨੂੰ ਇੱਕ ਰਿਸ਼ਤਾ ਕਰਾਉਣਾ, ਕੁੜੀ ਦੀ ਛੇ ਮਹੀਨਿਆਂ ਦੀ ਗਰੰਟੀ, ਗਰੰਟੀ ਕਰਾਂਗੇ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ ਕਿਵੇਂ?
ਨਾ ਵੀ ਛੇ ਮਹੀਨੇ ਨਹੀਂ ਲੜਦੀ, ਪਰਸੈਂਟ ਵੀ ਇੱਕ ਪਰਸੈਂਟ ਆਪਦਾ ਟਾਇਰ ਨਾਲ ਵਿਚਾਰੀ ਹੱਥ ਨੇ ਦੋ ਪੈਗ ਲਾ ਕੇ ਸੌਂ ਜਾ ਕਰੂ।
ਅੱਛਾ ਅੱਛਾ ਅੱਛਾ। ਓ ਭਰਾਵਾ ਬੰਨੇ ਹੱਥ ਓਏ, ਓ ਭਰਾਵਾ ਕੋਈ ਢੰਗ ਦਾ। ਓ ਰੋਜ਼ ਦੋ ਦਾਰੂ ਸਾਡੇ ਘਰੇ ਅਲਾਊਡ ਹੀ ਨਹੀਂ।
ਅੱਛਾ,
ਹਾਂ, ਅਸੀਂ ਤਾਂ ਬਾਹਰੋਂ ਲਾ ਕੇ ਆਉਣੇ।
ਫੇਰ ਇਹ ਕਾਹਦੀ ਲਾਊਡ ਹੋ ਗਈ ਜੇ ਪਾਈ ਪੀ ਕੇ ਤਾਂ ਆਉਣੀ ਹੋ ਤੁਸੀਂ ਵੀ।
ਓਏ ਘਰੇ ਤਾਂ ਨਹੀਂ ਨਾ ਵੀ ਉਹ ਤਾਂ ਤੂੰ ਕਹਿੰਦਾ ਘਰੇ ਲਾ ਕੇ ਬਹਿ ਗੁਰੂ ਤੇ ਦਾਰੂ ਵਾਲੇ ਜਮੇ ਨਹੀਂ ਉਹ।
ਪਰ ਮੈਂ ਹੁਣ ਤੈਨੂੰ ਕੁੜੀ ਦਿਖਾਉਣਾ ਇਹੇ ਜੀ, ਤੂੰ ਜਵਾਬ ਹੀ ਨਹੀਂ ਦੇਣਾ ਦੇਖ ਕੇ ਉਹਨੂੰ ਜਵਾਬ।
ਹਾਂ, ਦਿਖਾ ਦੇ ਭਰਾਵਾ, ਅੱਜ ਤੂੰ ਭਲਾ ਦਸ ਦਸ ਤੇਰੇ ਰਿਸ਼ਤੇ, ਤੂੰ ਦਸਾਂ ਚੋਂ ਮੇਰੇ ਇੱਕ ਨਹੀਂ ਪਾਸ ਆਇਆ।
ਜਿਹੜੀ ਕੁੜੀ ਤੈਨੂੰ ਹੁਣ ਦਿਖਾਊਂਗਾ, ਇਹ ਕੁੜੀ ਜਦੋਂ ਤੂੰ ਦੇਖ ਲਿਆ ਐ ਐ ਤੂੰ ਜਵਾਬ ਨਹੀਂ ਦੇ ਸਕਦਾ।
ਹਾਂ, ਅੱਛਾ ਯਾਰ, ਲੈ ਦਿਖਾ ਫਿਰ ਬਾਈ।
ਹਾਂ, ਪਛਤਾਓ ਲਾਊ ਕੰਨ ਨਾਲ ਉਹ ਐਂ ਕਰਕੇ।
ਅੱਛਾ ਗਏ।
ਹਾਂ,
ਨਹੀਂ ਨਹੀਂ, ਫੇਰ ਨਹੀਂ। ਉਹ ਭਰਾਵਾ ਕਿਉਂ ਮਰਵਾਉਣਾ, ਕਿਉਂ ਗੋਲੀ ਮਰਵਾਉਣਾ? ਕੋਈ ਢੰਗ ਦਾ ਰਿਸ਼ਤਾ ਦੇ ਦੇ।
ਇੱਕ ਇੱਕ ਮਿੰਟ, ਫੋਨ ਆ, ਫੋਨ ਆ, ਫੋਨ।
ਕਰ ਲਾ ਗੱਲ।
ਹੈਲੋ, ਹਾਂ ਜਾਨੂ, ਹਾਂ ਜਾਨੂ। ਨਹੀਂ ਬੇਬੀ, ਗੱਲ ਤਾਂ ਸੁਣੋ ਬੇਬੀ, ਗੱਲ ਸੁਣੋ, ਮੈਂ ਤੁਹਾਡਾ ਹੀ ਰਿਸ਼ਤਾ ਤਾਂ ਦੇਖਣ ਗਿਆ ਹੋਇਆ। ਆਹੋ ਮੁੰਡੇ ਨਾਲ ਗੱਲ, ਮੁੰਡਾ ਮੰਨ ਜੂ ਇਹ ਉਹਦੇ ਨਾਲ।
ਉਹ ਭੈਣੇ ਕੀ
ਇੱਕ ਮਿੰਟ, ਫੇਰ ਕਰਦਾ, ਫੇਰ ਕਰਦਾ। ਕਿਉਂ ਯਾਰ, ਮੈਂ ਕੁੜੀ ਨਾਲ ਗੱਲ ਕਰ ਰਿਹਾ ਨਾ ਤੇਰੇ ਵਰਗੇ।
ਤੂੰ ਤਾਂ ਗੱਲ ਗੱਲ ਐਂ ਕਰ ਰਿਹਾ, ਤੂੰ ਤਾਂ ਤੇਰਾ ਵਰਤਦੀ ਆ ਤਾਂ।
ਹੋਰ ਦੇਖ ਲੈਣਾ ਫਿਰ, ਹੋਰ ਦੇਖ ਲੈਣਾ।
ਹਾਂ ਫਿਰ ਹੋਰ ਕੋਈ ਢੰਗ ਦਾ ਰਿਸ਼ਤਾ ਦੇ ਦੇਣਾ ਬਾਈ ਯਾਰ, ਕੋਈ ਗੱਲ ਕੀ ਆ? ਤੂੰ ਮੈਨੂੰ ਪੰਦਰਾਂ ਰਿਸ਼ਤੇ ਦੇ, ਪੰਦਰਾਂ ਚ ਇੱਕ ਨਹੀਂ ਚੱਜ ਦਾ ਰਿਸ਼ਤਾ ਤੂੰ ਮੈਨੂੰ। ਤੂੰ ਕਹਿੰਦਾ ਤੂੰ ਮੈਂ ਬਾਹਲਾ ਵੱਡਾ ਵਿਚੋਲਾ ਹੈਗਾ।
ਇੱਕ ਮਿੰਟ ਯਾਰ ਖੜ ਜਾ ਵਿਚੋਲਾ ਤਾਂ ਮੈਂ ਐਡਾ ਵੱਡਾ, ਤੈਨੂੰ ਸੱਚੀ ਗੱਲ ਦੱਸਾਂ, ਕੱਲ ਨੂੰ ਮੋਦੀ ਦਾ ਰਿਸ਼ਤਾ ਦੇਖਣ ਜਾਣਾ।
ਹਾਂ ਬੁੱਧੀ ਦਾ।
ਹਾਂ, ਉਹਦਾ ਪਹਿਲਾਂ ਕਿਤੇ ਮੇਰੇ ਨਾਲ ਸੰਪਰਕ ਨਹੀਂ ਹੋਇਆ, ਹੁਣ ਉਹਨੂੰ ਜਦੋਂ ਪਤਾ ਲੱਗਾ ਵੀ ਐਡਾ ਤਕੜਾ ਵਿਚੋਲਾ, ਉਹਨੇ ਮੈਨੂੰ ਫੋਨ ਮਾਰਿਆ, ਮੈਂ ਕਿਹਾ ਲੈ ਕਰਾਊਂਗਾ।
ਅੱਛਾ ਯਾਰ,
ਓਏ ਭਾਨੀਆਂ ਵਾਲੀਆਂ ਵੱਜਦੀਆਂ, ਰਾਹੁਲ ਨੇ ਮਾਰਤੀਆਂ ਦੋ ਵਾਰੀ ਲੈ ਭਾਨੀਆਂ।
ਉਹ ਫਿਰ ਵੱਡਾ ਕੰਮ ਆ ਗਿਆ ਨਾ ਉਹਨਾਂ ਤਾਂ, ਦੂਜੂ ਉਹ ਨਹੀਂ ਹੋਣ ਦਿੰਦੇ ਰਿਸ਼ਤਾ, ਉਹ ਨਹੀਂ ਹੋਣ ਦਿੰਦੇ।
ਆ ਪਹਿਲਾਂ ਇੱਕ ਵਾਰੀ ਮੈਂ ਮੋਦੀ ਨੂੰ ਰਿਸ਼ਤਾ, ਉਹ ਕੇਜਰੀਵਾਲ ਨੇ ਮਾਰਤੀ ਭਾਨੀ।
ਹੈਂ
ਬਾਲਾ ਵਾ ਭਾਨੀਆਂ ਵਾਲਾ ਕੰਮ ਢੇਡਾ ਚੱਲਦਾ, ਪਰ ਆਪਣੇ ਰਿਸ਼ਤੇ 'ਚ ਹੁਣ ਭਾਨੀ ਨਹੀਂ ਮਾਰਨ ਦਿੰਦਾ ਮੈਂ ਪਰਸੈਂਟ ਵੀ।
ਯਾਰ ਬਾਈ ਆਪਣੇ ਕੱਲ ਵੱਜੇ ਤਾਂ ਵੱਜੇ ਭਾਨੀ, ਇਹਨਾਂ ਦੀ ਭਾਨੀ ਬਾਈ ਦੀ ਐਡੇ ਐਡਿਆਂ ਦੀ।
ਵੱਜ ਜਾਂਦੀ ਹੈ, ਵੱਜ ਜਾਂਦੀ ਹੈ, ਵੱਜ।
ਅੱਛਾ ਯਾਰ,
ਹਾਂ, ਉਹ ਕਹਿੰਦੇ ਵੀ ਮੁੰਡਾ ਚੰਗਾ ਨਹੀਂ, ਲਾਇਕ ਨਹੀਂ, ਜਦੋਂ ਇਹ ਦੇਸ਼ ਬਾਰੇ ਨਹੀਂ ਸੋਚਦਾ, ਪਰਿਵਾਰ ਬਾਰੇ ਕੀ ਸੋਚੂ, ਇਹ ਜਿਹੀਆਂ ਗੱਲਾਂ 'ਚ ਵੜ ਜਾਂਦੇ ਆ।
ਅੱਛਾ ਯਾਰ,
ਹਾਂ, ਤੈਨੂੰ ਕੁੜੀ ਦਿਖਾਉਣਾ ਇੱਕ ਨੰਬਰ, ਬਹੁਤ ਵਧੀਆ ਕੁੜੀ ਆ ਵਿਚਾਰੀ।
ਮੈਂ ਵੀ ਆਖਾਂ ਦਾ ਰਿਸ਼ਤਾ ਹੋ ਤਾਂ ਜਾਂਦਾ ਯਾਰ, ਬਾਕੀ ਭੰਨ ਵਾਲਾ ਕੰਮ ਹੀ ਹੋਇਆ ਉਹ।
ਭੰਨ ਹੁਣ ਨਹੀਂ ਮਰਨ ਦਿੰਦਾ, ਹੁਣ ਨਹੀਂ ਮਰਨ ਦਿੰਦਾ, ਹੁਣ ਤਾਂ ਮੈਂ ਸਿੱਧਾ ਚੁੰਨੀ ਚੜਾਵਾ ਕਰਾ ਦੇਣਾ ਯਾਰ।
ਹਾਂ ਹੈ ਹਾਂ, ਪਰ ਆ ਆਪਣਾ ਵੀ ਚੁੰਨੀ ਚੜਾਵੀ ਹੋ ਜੇ ਬਾਈ, ਕੋਈ ਗੱਲ ਨਹੀਂ। ਖਰਚਾ ਜਿਹੜਾ ਤੇਰਾ ਨਾ ਬਾਈ, ਜਿੰਨਾ ਕਹੇਗਾ ਤੇਰਾ ਤੇਰਾ ਮਾਣ ਤਾਣ ਫੁੱਲ ਕਰਾਂਗੇ। ਤੇਰੇ ਉਹ ਖਰਚਾ ਪਾਣੀ ਮੈਨੂੰ ਮਾੜਾ ਦੱਸ ਦੇ, ਬੰਦੇ ਨਿਗਾਹ ਥਾਈ ਹੋ ਜਾਂਦੀ।
ਵੀਹ ਹਜ਼ਾਰ ਡਾਲਰ,
ਵੀਹ ਹਜ਼ਾਰ ਉਹ ਭਰਾਵਾ, ਵੀਹ ਹਜ਼ਾਰ ਡਾਲਰ ਕਿਹੜੇ
ਤੇ ਡਾਲਰ ਅਮਰੀਕਾ ਵਾਲੇ ਯਾਰ, ਉਹਦੇ ਹਿਸਾਬ ਨਾਲ ਉਹ ਨਹੀਂ, ਉਹ ਨਾ ਦਿਓ, ਨਹੀਂ ਹੈਗੇ ਤਾਂ ਉਹ ਨਾ ਦਿਓ, ਉਹਦੇ ਹਿਸਾਬ ਨਾਲ ਪੈਸੇ ਦੇ ਦਿਓ ਕਿੰਨੇ ਬਣਨਗੇ।
ਅਮਰੀਕਾ? ਉਹ ਭਰਾਵਾ ਉਹੀ ਤਾਂ ਮੈਂ ਸੋਚੀ ਰਹੀ ਵੀਹ ਹਜ਼ਾਰ ਡਾਲਰ ਦਾ ਬਣੂਗਾ ਕਿੰਨਾ।
ਪਰ ਕੁੜੀ ਦਾ ਇੱਕ ਇੱਕ ਦਾ ਰਿਸ਼ਤਾ ਕਰਾ ਦੇਣਾ, ਜ਼ਮੀਨ ਵੀ ਆਉਂਦੀ ਹੈ,
ਅੱਛਾ ਉਹ ਦਿਖਾ ਦੇ ਫਿਰ।
ਜ਼ਮੀਨ ਆਉਂਦੀ ਉਹਨੂੰ ਘੱਟੋ ਘੱਟ, ਨਾਲੇ ਤੂੰ ਇੱਛਾ ਕਰੇਗਾ ਵੇਚਦੀ ਭਾਵੇਂ ਜ਼ਮੀਨ, ਤੇਰੇ ਨਾਂ ਅਨੁਸਾਰ ਲਵਾ ਦੂੰ, ਮਰ ਲਾ
ਹੈਂ ਮਰ ਲਈ ਮਰ ਲਈ ਤਾਂ ਮੈਂ ਕਹਿੰਦਾ ਊਂ ਨਾ ਕਿਤੇ ਹਵੇਲੀ ਪਾਲਾ, ਮੈਂ ਗੱਲਾਂ ਦੇਖ ਕਰਦਾ।
ਯਾਰ ਜਿੰਨੀ ਕਿ ਐਕਚੁਅਲੀ। ਪਰ ਤੁਸੀਂ ਜ਼ਮੀਨ ਵਾਲੀ ਕੁੜੀ ਚਾ
ਫਿਰ ਉਹਦਾ ਬੁੜਾ ਬੁੜੀ ਵੀ ਸਾਹਮਣੇ ਪੈਣਗੇ ਵੀ ਲੈ ਵੀ ਦੇਖ, ਤੇ ਫੇਰ ਮਰਲੇ 'ਚ ਮੈਂ ਤਾਂ ਮੇਰਾ ਸਾਰੇ ਵਿਕ ਜਾਣਗੇ ਆਪਦੇ, ਮੇਰੇ ਕੋਲ ਇੱਕ ਮਰਲਾ ਰਹੂਗਾ ਮੈਨੂੰ ਲੱਗਦਾ।
ਉਹ ਤਾਂ ਸਾਹਮਣੇ ਪੈਣਗੇ, ਉਹ ਸਾਹਮਣੇ। ਉਹ ਯਾਰ ਕਿਉਂ ਆ ਤੇ ਉਹਨਾਂ ਨੇ ਇੱਥੇ ਢਾਣੀ ਪਾ ਦੀ ਨਾ, ਅੱਧੇ ਕਿੱਲੇ ਢਾਣੀ ਪਾ ਦੀ ਉਹਨਾਂ ਦੀ।
ਓਏ ਆਪ ਦੀ ਮਸਾਂ ਇੱਟ ਜੋੜ ਕੇ ਪਾਈ ਆ, ਉਹਨੂੰ ਮੈਂ ਕਿੱਥੋਂ ਪਾਦਾ ਬੱਲਿਆ?
ਵੀਰੇ ਇੱਥੇ ਤੂੰ ਬਾਗਲ ਕਰ ਦੇ ਅੱਧੇ ਕਿੱਲੇ ਚ ਉਹਦਾ,
ਕਿਉਂ ਅੱਧੇ ਕਿਲੇ ਬਾਲਣ, ਅੱਧੇ ਕਿਲੇ ਬਾਗਲ ਪਤਾ ਕਿੰਨੀ ਇੱਟ ਦਾ ਹੋਊਗਾ, ਇੱਟ ਪਤਾ ਕੀ ਰੇਟ ਹੋਈ ਪਈ ਹੈ, ਮਾਰ ਦਨੇ।
ਤੇ ਪਰ ਜ਼ਮੀਨ ਵੀ ਤਾਂ ਮਰਲਾ ਆਉਂਦੀ ਉਹਨੂੰ।
ਉਹ ਭਰਾਵਾ ਰੱਬ ਲੱਗਦਾ ਕੋਈ ਰਿਸ਼ਤਾ। ਓਏ ਕਿਹੜੀ ਜ਼ਮੀਨ ਆਉਂਦੀ ਆ ਯਾਰ ਗਾਂ ਕੰਮ ਰਜਵਾੜੇ ਸਰਦਾਰਾਂ ਦੀ ਤੇ ਹੀ ਆ ਉਹ।
ਫਿਰ ਮੈਂ ਤੈਨੂੰ ਰਿਸ਼ਤਾ ਸੋਚਦਾ ਸੋਚਦਾ ਰਿਸ਼ਤਾ, ਵੈਰੀ ਗੁੱਡ ਰਿਸ਼ਤਾ ਯਾਦ ਆ ਗਿਆ, ਬਹੁਤ ਅੱਛਾ ਰਿਸ਼ਤਾ ਹੈ।
ਮੈਂ ਲੈ ਪੁੱਤਾ। ਹਾਂ
ਕੁੜੀ ਆ ਯਾਰ, ਤੈਨੂੰ ਐਂ ਕਹਿੰਦੇ ਬਸ ਥੋੜਾ ਜਿਹਾ ਰੰਗ ਕਾਲਾ ਉਹਦਾ,
ਚੱਲ ਕਿੱਡੀ ਗੱਲ ਆ ਵੀ, ਰੰਗ ਤਾਂ ਦੋ ਹੀ ਬਣੇ, ਜਾਂ ਕਾਲਾ ਜਾਂ ਬਾਹਲਾ ਕਾਲਾ ਹੈ, ਕੋਈ ਗੱਲ ਨਹੀਂ ਲੈ ਲਾਂਗੇ।
ਕਾਲਾ ਜਾਂ ਬਾਹਲਾ ਕਾਲਾ।
ਆਹੋ ਗੋਰਾ ਤਾਂ ਭਾਈ ਨਾ ਤਾਂ ਐਗਜ਼ਾਮਪਲ ਹੀ ਨਹੀਂ ਜੋਗਰਾ ਨਾ।
ਅੱਛਾ
ਹਾਂ ਤਾਂ ਕਰਕੇ ਮੈਂ ਤਾਂ ਫਿਰ ਬਾਹਲਾ ਕਾਲਾ ਜਾਂ ਕਾਲਾ ਘੱਟ ਕਾਲਾ ਹੋ ਜਾਂਦਾ।
ਆਹ ਦੇਖ,
ਆ ਉਹ ਇਹ ਤਾਂ ਬੰਦਾ ਨਹੀਂ ਗਏ।
ਬੰਦਾ ਹੀ ਆ ਯਾਰ ਬਾਈ। ਹਾਂ ਹਾਂ, ਉਹ ਜਾ ਉਹ ਬਾਈ, ਐਡਾ ਭੁਲੇਖਾ ਕਿਉਂ ਇਹ ਰਿਸ਼ਤਾ?
ਹਾਂ, ਇਹ ਤਾਂ ਭੁਲੇਖਾ ਪਾ ਜਾਂਦੇ ਚੰਡੀਗੜ੍ਹ ਵਾਲੇ। ਉਹ ਗਲਤ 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 ਹੋ ਗਿਆ ਫਿਰ ਯਾਰ। ਯਾਰ ਮੇਰੇ ਕੋਲ ਇੱਕ ਰਿਸ਼ਤਾ ਬਹੁਤ ਵਧੀਆ, ਮੈਂ ਤੈਨੂੰ ਸਹੀ ਗੱਲ ਦੱਸ ਦਿੰਦਾ।
ਹਾਂ,
ਉਹਦਾ ਨਾ ਵਿਚਾਰੀ ਐਡੀ ਚੰਗੀ ਐ, ਐਡੀ ਸਿਆਣੀ ਕੁੜੀ ਐ, ਐਡੀ ਪੰਜ ਰਿਸ਼ਤੇ ਕਰਾਤੇ, ਪੰਜ ਵਾਰੀ ਵਿਆਹ ਕਰਾਤਾ, ਆਪਾਂ ਨੂੰ ਕਦੇ ਜਵਾਬ ਨਹੀਂ ਦਿੱਤਾ ਉਹਨੇ ਕਦੇ।
ਐਡੀ ਤਾਂ ਜ਼ਿਆਦਾ ਨਹੀਂ ਸਿਆਣੀ ਬਾਈ।
ਉਹ ਯਾਰ ਬਾਈ ਕੁੜੀ ਸ਼ਰੀਫ ਹੈ, ਉਹਦਾ ਪ੍ਰੋਬਲਮ ਇੱਕ ਹੈ, ਪਤਾ ਨਹੀਂ ਕੀ ਕੀਤਾ ਕਰਾਇਆ ਕਿਸੇ ਦਾ ਕਿਵੇਂ, ਉਹਦਾ ਬਾਅਦ ਦੋ ਕੁ ਮਹੀਨੇ ਹੁੰਦੇ ਆ ਵਿਆਹ ਨੂੰ ਬੰਦਾ ਮਰ ਜਾਂਦਾ, ਉਹਦਾ ਕਰਾ ਦਿੰਦੇ ਆ।
ਹਾਂ, ਉਹ ਭਰਾਵਾ ਮੈਨੂੰ ਹੀ ਮਾਰ ਦੇ, ਕਿਉਂ ਉਹ ਜ਼ਰੂਰੀ ਉਹ ਤੋਂ ਮਰਵਾਉਣਾ ਹੈਗਾ?
ਉਹ ਨਹੀਂ, ਕਈ ਵਾਰੀ ਟਾਲ ਟਲ ਵੀ ਜਾਂਦਾ ਹੁੰਦਾ।
ਉਹ ਟਲ ਕਿਵੇਂ ਜਾਂਦਾ ਉਹ ਜੋ ਪੰਜ ਚੱਕ ਤੇ ਛੇਵਾਂ ਕਿਵੇਂ ਬਚੂਗਾ ਤਾਂ ਗਿਆ ਸਮਝ ਲੈ ਪੱਕਾ। ਮੈਂ ਤਾਂ ਐ ਉਹ ਮੂੰਹ ਮਾਰੇ ਨਾ ਮਾਰੇ, ਮੈਂ ਐਂ ਹੀ ਮਰ ਜੂ ਵੀ ਉਹਨੇ ਪਹਿਲਾਂ ਪੰਜ ਮਾਰੇ, ਮੈਂ ਹੀ ਮਰੂ।
ਫਿਰ ਰਹਿਣ ਦਿੰਦੇ, ਰਹਿਣ ਦਿੰਦੇ, ਕੈਂਸਲ ਕਰਾ ਦਿੰਦੇ, ਕੈਂਸਲ ਕਰਾ ਦਿੰਦੇ
ਹਾਂ, ਕੈਂਸਲ ਕਰ ਦਿਆ। ਉਹ ਭਰਾਵਾ ਕੋਈ ਢੰਗ ਦਾ ਰਿਸ਼ਤਾ ਹੈਗਾ ਤਾਂ ਦੇ ਦੇ, ਉਹ ਭਰਾਵਾ ਦੇ ਦੇ।
ਯਾਰ। ਬਹੁਤ ਸੱਚੀ ਮੁੱਚੀ ਤਰ੍ਹਾਂ ਸੀਰੀਅਸਲੀ ਬਹੁਤ ਜ਼ਿਆਦਾ ਔਖਾ ਕੇਸ ਹੈ। ਇੱਕ ਕੁੜੀ ਸੱਚ ਉਹ ਆਪਣੇ, ਓ ਹੋਏ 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 ਹੋਏ, ਵੈਰੀ ਗੁੱਡ। ਇੱਕ ਕੁੜੀ ਦਾ ਤੈਨੂੰ ਰਿਸ਼ਤਾ ਕਰਾਉਣਾ। ਅੱਜ ਕੱਲ੍ਹ ਕੁੜੀਆਂ ਦੀ ਪ੍ਰੋਬਲਮ ਪਤਾ ਕੀ ਆ? ਸੂਟਾਂ ਤੇ ਬਾਹਲੇ ਪੈਸੇ ਲਵਾਉਂਦੀਆਂ ਬਾਹਲੇ। ਉਹ ਨਹੀਂ ਤੇਰਾ ਸੂਟ ਤੇ ਇੱਕ ਰੁਪਿਆ ਖਰਚ ਨਹੀਂ ਕਰਾਉਂਦੀ ਸਾਰੀ ਜ਼ਿੰਦਗੀ 'ਚ, ਇੱਕ ਰੁਪਿਆ ਸੂਟ ਤੇ ਲਵਾਉਂਦੀ।
ਅੱਛਾ ਬਾਈ, ਕਿਉਂ?
ਹਾਂ, ਸੂਟ ਪਾਉਂਦੀ ਨਹੀਂ ਉਹ।
ਓ
ਮੈਂ ਕਿਹਾ ਸੂਟ ਨਹੀਂ ਪਾਉਂਦੀ ਉਹ ਕੁੜੀ ਚੰਡੀਗੜ੍ਹ ਰਹੀ ਹੈ ਨਾ, ਵੰਨ ਪੀਸ ਸਰਾਰੇ, ਉਹ ਮਤਲਬ ਟੀ ਸ਼ਰਟਾਂ ਦੀਆਂ ਉਹ ਪਾਉਂਦੀ ਆ, ਜੀਨਾਂ ਪਾਉਂਦੀ ਆ।
ਅੱਛਾ, ਨਹੀਂ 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 ਬਾਈ, ਨਹੀਂ, ਉਹ ਨਹੀਂ, ਉਹ ਨਹੀਂ ਪਾਸ ਹੋਣੀ। ਆਪਣਾ ਬਾਪੂ ਆਪਣਾ ਤੈਨੂੰ ਪਤਾ ਪਿੰਡਾਂ ਵਾਲਾ ਮਾਹੌਲ ਆ, ਇੱਥੇ ਤਾਂ ਜਮੇ ਨਹੀਂ ਪਾਸ ਹੋਣੀ
ਚਲੋ ਫਿਰ ਕੁੜੀ ਦਾ ਮੈਂ ਤੈਨੂੰ ਇੱਕ ਹੋਰ ਕਰਾ ਦਿੰਦਾ ਯਾਰ, ਮਾਡਰਨ ਕੁੜੀ ਹੈ, ਨਾਲੇ ਸਾਰੀ ਦੁਨੀਆ ਕੁੜੀਆਂ ਬਲੌਗ ਬਣਾਉਂਦੀ ਹੈ ਕੁੜੀ।
ਬਾਈ। ਕੁਸੀ ਬਣਾ ਲੈ, ਐਡਾ ਘਰ ਪਿਆਗਾ ਆਪਣੇ, ਸਾਰਾ ਸਬਜੀ ਭਾਜੀ ਸਾਰੀ ਪੀਣਾ ਰੇ ਸਪਰੇ ਤੋਂ ਕਰਦੇ ਆਪਾਂ ਤਿਆਰ। ਆਪਦਾ ਅੰਦਰ ਰਸੋਈ 'ਚ ਬੈਠੀ ਜਿਹੜਾ ਜੀ ਕਰਦਾ ਉਹ ਕੁਛ ਬਣਾ ਲੇ, ਕੋਈ ਚੱਕਰ ਨਹੀਂ। ਇਹ ਠੀਕ ਹੈ, ਇਹ ਇਹ ਕਰਾ ਦੇ।
ਬਲੌਗ ਕੋਈ ਸਬਜ਼ੀ ਨਹੀਂ, ਉਹ ਫੋਨ ਤੇ ਬਣਾਉਂਦੀ ਐ ਕਰਕੇ, ਆਹ ਦੇਖੋ ਜੀ, ਹਾਂ ਆਹ ਮੇਰਾ ਆ।
ਉਹ ਵੀਡੀਓ ਵਾਲੀ ਨਾ ਨਾ, ਨਹੀਂ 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 ਬਾਈ, ਉਹ ਤਾਂ ਨਹੀਂ, ਉਹ ਨਹੀਂ, ਉਹ ਨਹੀਂ ਪਾਸ ਮਾਹੌਲ, ਉਹ ਤਾਂ ਜਮੀ ਮਾਹੌਲ ਨਹੀਂ ਮੇਰੇ ਪਾਸ। ਜਮਾ ਇੱਕ ਪਰਸੈਂਟ ਘਰ ਦਾ ਸਾਰਾ ਭੇਜ ਦੇ ਦਿੰਦੀਆਂ ਬਾਈ ਉਹ ਤਾਂ। ਨਾ ਨਾ, ਜਮੀ ਨਹੀਂ, ਹੋਰ ਦੇ ਦੇ ਕੋਈ।
ਹੋਰ ਉਹ ਯਾਰ ਇਹ ਤਾਂ ਕੁੜੀ ਨਾਲੇ ਤੈਨੂੰ ਕਮਾਈ ਹੋਊਗੀ, ਨਾਲੇ ਸਾਰਿਆਂ ਨੂੰ ਜਾਂਦਾ ਜਦੋਂ ਆਖਿਆ ਕਰਨ ਆ ਜਾਂਦੀ ਵੀ ਫਲਾਨੇ ਦੀ ਨੂੰਹ, ਆ ਜਾਂਦੀ ਫਲਾਨੇ ਦੀ ਨੂੰਹ ਦੀ, ਫਲਾਨੇ ਦੀ ਨੂੰਹ ਦੀ ਵੀਡੀਓ ਦੇਖੀ, ਚਰਚੇ ਚਰਚੇ ਹੋਣਗੇ।
ਹਾਂ, ਨਹੀਂ ਨਹੀਂ ਬਾਈ, ਨਹੀਂ, ਲੋੜ ਹੀ ਨਹੀਂ ਇਹ ਚਰਚਾਂ ਦੀ ਯਾਰ। ਕੀ ਘਰ ਭਰਾਵਾ ਬਸਾਉਣਾ, ਰੋਟੀ ਖਾਤਰ ਬਸਾਉਣਾ ਹੈਗਾ ਘਰ, ਕੋਈ ਮੈਂ ਲਫੰਡਰੂ ਖਾਤਰ ਨਹੀਂ ਪਾਉਣਾ। ਰੱਬ ਦਾ ਤਾਂ ਨਾ ਕਮਾਉਣ ਨੂੰ ਮੈਂ ਬਥੇਰਾ। ਵਿਚਾਰੀ ਕੋਈ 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 ਨੌਕਰੀ ਲੱਗੀ ਹੈ ਤਾਂ ਉਹ ਲੈ ਲਾਂਗੇ, ਪਰ ਆਹ ਨਹੀਂ ਲੈਂਦੇ, ਇਹ ਨਹੀਂ ਲੈਂਦੇ ਤਾਂ ਦੋਨੇ ਹੱਥ ਬੰਨੇ ਕੁਣਗੇ ਤਾਈ ਲੈ।
ਬਾਹਰ ਜਾਣ ਚਾਹਣਾ, ਬਾਹਰ ਵਾਲਾ ਬਾਹਰ ਵਾਲਾ ਰਿਸ਼ਤਾ ਕਰਾ ਦੂੰ।
ਨਹੀਂ ਨਾ, ਮੈਂ ਬਾਹਰ ਜਾਣਾ ਚਾਹੁੰਦਾ ਬਾਹਰ। ਚੱਲ ਦੱਸ ਦੇ, ਕਈ ਵਾਰੀ ਵੇਖ ਲਾਂਗੇ,
ਕੁੜੀ ਐ ਮੇਰੀ ਨਿਗਾਹ 'ਚ, ਤੈਨੂੰ ਬਾਹਰ ਲੈ ਜੂ।
ਲੈ ਲਾਂਗੇ ਬਾਈ, ਜੋ ਫਸੇ ਪਏ ਆ ਹੁਣ ਤਾਂ ਜੇ ਜੂਗਾ ਲੈ।
ਤੈਨੂੰ ਵੀਰੇ, ਤੈਨੂੰ ਕੁੜੀ ਯਾਰ ਦੋ ਮਹੀਨਿਆਂ ਦੇ ਵਿੱਚ, ਤਿੰਨ ਮਹੀਨੇ ਵੱਧ ਤੋਂ ਵੱਧ ਤਿੰਨ ਮਹੀਨਿਆਂ ਦੇ ਵਿੱਚ ਤੈਨੂੰ ਬਾਹਰ ਲੈ ਜੂ।
ਅੱਛਾ ਬਾਈ, ਉਹ ਕੇਸ ਆੜਨਾ ਜਾਵੇ ਮੁੜ ਕੇ ਕਿਤੇ ਮੈਂ ਬੈਠਾ ਝੱਕੀ ਜਾਵਾਂ।
ਹਾਂਜੀ, ਨਾ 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 ਨਾ, ਤਿੰਨ ਮਹੀਨੇ ਤੈਨੂੰ ਮੈਂ ਵੱਧ ਕਹਦੇ, ਕੁੜੀ ਘੱਟੋ ਘੱਟ ਦੋ ਮਹੀਨੇ 'ਚ ਤੈਨੂੰ ਬਾਹਰ ਲੈ ਜੂ।
ਪੱਕੀ ਗੱਲ ਹੈ? ਕਿ ਕਿੱਧਰਲੇ ਪਾਸੇ ਬਾਈ ਆਪਣੇ, ਕੈਨੇਡਾ ਜਾਂ ਅਮਰੀਕਾ ਜਾਂ?
ਨਹੀਂ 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 ਨਹੀਂ, ਪਿੰਡੋਂ ਬਾਹਰ ਤੂੰ ਸਾਰਾ ਕੁਝ ਬਕਾ ਦੂ ਨਾ, ਉਹ ਉਹ ਸ਼ੌਂਕ ਮਹਿੰਗਾ ਥੋੜਾ ਜਿਹਾ ਬਕਾ ਦੂ।
ਉਹ ਭਰਾਵਾ ਮੈਂ ਸ਼ਹਿਰ ਨਹੀਂ ਜਾਣਾ, ਮੈਂ ਬਾਹਰ ਜੇ ਉਧਰ ਬਣਦਾ ਤਾਂ ਫੇਰ ਠੀਕ ਹੈ, ਨਹੀਂ ਮੈਂ ਤਾਂ ਚੱਲ ਛੱਡੀ।
ਵੀਰੇ ਕੁੜੀ ਦਾ ਨਾ ਡੋਡੀ ਨੇਚਰ ਦੇਖਣਾ ਚਾਹੀਦਾ ਹੁੰਦਾ ਬਾਈ ਜੀ। ਨੇਚਰ ਕੁੜੀ ਦਾ ਐਡਾ ਚੰਗਾ, ਐਡੀ ਯਾਰ ਬੀਬੀ ਕੁੜੀ, ਐਡੀ ਯਾਰ ਬਾਹਲੀ ਸੋਹਣੀ ਕੁੜੀ ਆ ਤੇ ਬਾਹਲੀ ਚੰਗੀ ਕੁੜੀ। ਜੇ ਤੈਨੂੰ ਦਿੱਕਤ ਵੀ ਆਈ, ਕੋਈ ਵੀ ਪ੍ਰੋਬਲਮ ਲੱਗੀ, ਤੂੰ ਮੇਰੇ ਕੋਲ ਛੱਡ ਜੀ।
ਹਾਂ, ਕਿਉਂ ਤੇਰੇ ਕੋਲ ਕਿਵੇਂ ਛੱਡ ਦੇ? ਸਰਵਿਸ ਕਰਾਉਣੀ ਹੁੰਦੀ ਕਾਰ ਆ ਉਹ।
ਉਹ ਫਿਰ ਐਂ ਗੱਲ ਮੈਂ ਲਾਂਭਾ ਦੇ ਕੇ ਮੈਂ ਆਖੂਗਾ ਨਾ ਐ ਨਹੀਂ ਕਰ ਤੂੰ ਕਮਲੀ ਹੈ ਹੈ ਚਲ ਐਂ ਕਰ ਲਾਂਗੇ, ਐਂ ਕਰ ਲਾਂਗੇ, ਐਂ ਕਰ ਲਾਂਗੇ।
ਤੇ ਤੂੰ ਲਾਂਭਾ ਇੱਥੇ ਆ ਕਿਤੇ ਜੀ? ਹਾਂ, ਨਹੀਂ ਯਾਰ, ਮੇਰੇ ਨਹੀਂ ਪਾਸ ਭਰਾਵਾ, ਮੇਰੇ ਨਹੀਂ ਪਾਸ।
ਤੇ
ਤੂੰ ਕੋਈ ਢੰਗ ਦਾ ਰਿਸ਼ਤਾ ਦੇ ਦੇ, ਕਰਾ ਦੇ।
ਮਿਲੀਅਨ ਫਾਲੋਅਰ ਵਾਲੀ ਕੁੜੀ ਦਾ
ਉਹ ਨਹੀਂ ਚਾਹੀਦੀ ਭਰਾਵਾ, ਨਹੀਂ ਚਾਹੀਦੀ ਮੈਨੂੰ। ਮੈਨੂੰ ਕੋਈ ਰੋਟੀ ਟੁੱਕ ਵਾਲੀ ਚਾਹੀਦੀ ਹੈ, ਕੋਈ ਮਿਲਦੀ ਆ ਤਾਂ ਦੇ ਦੇ, ਕਰਾ ਦੇ ਕੋਈ।
ਰੋਟੀ ਟੁੱਕ ਵਾਲੀਆਂ ਵਾਲਾ ਨਹੀਂ ਆਪਣੇ ਕੋਲੇ ਕੰਮ, ਰੋਟੀ ਟੁੱਕ ਟੱਕ ਵਾਲਾ ਨਹੀਂ ਗਾ, ਮੈਂ ਨਹੀਂ ਕਰਾਉਂਦਾ ਫੇਰ।
ਹੈਂ?
ਰੋਟੀ ਟੁੱਕ ਵਾਲੀ ਦਾ ਨਹੀਂ ਊਂ ਆਪਣੇ ਕੋਲ ਯਾਰ। ਜਿਹੜੀਆਂ ਕੁੜੀਆਂ ਹੀ ਮੇਰੇ ਕੋਲੇ ਆ ਰਹੀਆਂ, ਉਹ ਵਿਚਾਰੀ ਕੋਈ ਰੋਟੀ ਟੁੱਕ ਨਹੀਂ ਆਉਂਦੀ। ਜਿਹੜੀ ਕੁੜੀ ਆਪਣੇ ਕੋਲ ਇੰਸਟਾ ਵਾਲੀ ਹੈ, ਵਧੀਆ ਐ ਫੋਲੋਅਰ ਫੂਲਰ ਚੰਗੇ ਆ, ਉਹਨੂੰ ਰੋਟੀ ਦੀ ਕੀ ਲੋੜ ਆ ਯਾਰ? ਤੈਨੂੰ ਵਧੀਆ ਕਮਾਈ ਤੈਨੂੰ ਘਰੇ ਬੈਠੇ ਨੂੰ ਆਊਗੀ ਯਾਰ।
ਉਹ ਨਾ ਯਾਰ, ਫੇਰ ਉਹੀ ਗੱਲ ਬਾਈ, ਮੈਨੂੰ ਨਹੀਂ ਚਾਹੀਦੀ ਕਮਾਈ ਵਾਲੀ ਕੁੜੀ ਯਾਰ। ਤੂੰ ਰੋਟੀ ਟੁੱਕ ਵਾਲੀ ਤੇ ਕਰਾ ਦੇ ਰਿਸ਼ਤਾ, ਤੇ ਨਹੀਂ ਮੇਰੇ ਬੰਨੇ ਹੱਥ ਮੈਂ ਛੜਾ ਹੀ ਮਰ ਜੂ।
ਇੱਕ ਕੁੜੀ ਆ ਫਿਰ।
ਹਾਂ। ਦੱਸ ਕਹੇ ਜੀ ਐ?
ਉਹਦਾ ਕਰਾ ਦਿਆਂ? ਕੁੜੀ ਬਹੁਤ ਵਧੀਆ ਕੁੜੀ ਆ ਯਾਰ, ਚੰਗੀ ਕੁੜੀ ਆ। ਮੈਂ ਕਦੇ ਮਾੜੀ ਕੁੜੀ ਦਾ ਰਿਸ਼ਤਾ ਕਰਾਇਆ ਹੀ ਨਹੀਂ ਅੱਜ ਤੱਕ।
ਅੱਛਾ
ਮੈਂ ਬਹੁਤ ਰਿਸ਼ਤੇ ਕਰਾਏ, ਅੱਜ ਤੱਕ ਨਾ ਹੀ ਮੈਨੂੰ ਕਦੇ ਲਾਂਭਾ ਆਇਆ। ਤਿੰਨ ਸੌ ਰਿਸ਼ਤੇ ਵਿੱਚੋਂ ਮੈਨੂੰ ਕਦੇ ਲਾਂਭਾ ਨਹੀਂ ਆਇਆ।
ਅੱਛਾ ਯਾਰ।
ਹਾਂ, ਕਿਉਂਕਿ ਆਪਾਂ ਫੋਨ ਬੰਦ ਕਰ ਲੈਂਦੇ ਆ, ਨੰਬਰ ਨਵਾਂ ਲੈ ਲਈਦਾ। ਨਹੀਂ ਲਾਂਭਾ ਨਹੀਂ ਨਾ ਲੈਣਾ ਯਾਰ, ਪਤਾ ਗੱਲ ਕੀ?
ਆ ਬਤਾਇਆ ਪਹਿਲਾਂ ਤੂੰ ਲਏ ਨਹੀਂ ਪਰ।
ਪਰ ਲੈਣਾ ਨਹੀਂ ਨਾ, ਮੈਂ ਚਾਹੁੰਦਾ ਨਹੀਂ ਵੀ ਮੈਨੂੰ ਲਾਂਭਾ ਆਵੇ ਯਾਰ ਕਿਸੇ ਦਾ। ਪਰ ਮੈਂ ਤੈਨੂੰ ਇੱਕ ਹੋਰ ਰਿਸ਼ਤਾ ਕਰਾਉਣਾ ਕੁੜੀ ਦਾ, ਵਿਚਾਰੀ ਦਾ ਬਸ ਨਾ ਉਹ ਤਾਂ ਚਲੋ ਰੱਬ ਦੀ ਮੇਰੇ ਤੇ ਐਂ ਯਾਰ, ਕੋਈ ਕੁਛ ਮਰਜ਼ੀ ਭਾਵੇਂ ਤੇਰਾ ਬੁੜਾ ਤੇਰੀ ਬੁੜੀ ਜੋ ਮਰਜ਼ੀ ਕੋਈ ਬੋਲੀ ਜਾਵੇ, ਤਾਂ ਉਹ ਨਹੀਂ ਚੱਕ ਕੇ ਕੁੜੀ ਬੋਲਦੀ। ਨਾ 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 ਨਾ, ਤਾਂ ਹੁਣ ਉਹਦੀ ਐਂ ਹੀ ਰਹਿੰਦੀ ਹੈ ਪੱਕੀ।
ਅੱਛਾ ਯਾਰ, ਅੱਛਾ ਠੀਕ ਹੈ ਫਿਰ। ਕਿਉਂ?
ਉਹ ਪ- ਨੁਕਸ ਹੈ ਇੱਥੋਂ ਥੋੜਾ ਜਿਹਾ, ਡਿੱਗ ਪਈ ਸੀ ਪਹਿਲਾਂ, ਛੋਟੀ ਹੁੰਦੀ ਨਾ ਥੱਲੇ ਡਿੱਗ ਪਈ ਸੀ।
ਅੱਛਾ ਤਾਂ
ਉਦੋਂ ਬਾਅਦ ਜਦੋਂ ਉਹਨੂੰ ਲੈ ਕੇ ਜਾਣ ਲੱਗਿਆ ਹਸਪਤਾਲ, ਉਹ ਐਕਸੀਡੈਂਟ ਹੋ ਗਿਆ, ਵਿਚਾਰੀ ਦੀਆਂ ਲੱਤਾਂ ਵੱਢੀਆਂ ਗਈਆਂ ਤੇ ਬਾ ਇੱਕ ਬਾ ਦੋਨੇ ਬਾਹਾਂ ਆਈਆਂ ਹੈਣੀਆਂ ਇੱਥੋਂ ਇੱਥੋਂ ਤੱਕ ਕਿੰਨੀ ਕੁ ਵੱਢੀ ਗਈ ਉਸ ਐਕਸੀਡੈਂਟ 'ਚ।
ਹਾਂ, ਓਏ ਹੋਏ ਹੋਏ, ਅੱਛਾ। ਓਏ ਫਿਰ ਤੂੰ ਮੈਨੂੰ ਦੱਸ ਦੇ ਕੁੜੀ ਹੈ ਕਿੰਨੀ ਕਿ ਝੋਲੇ 'ਚ ਪਾ ਕੇ ਲਿਆਉਣਾਗਾ? ਕੋਈ ਢੰਗ ਦਾ ਰਿਸ਼ਤਾ ਕਰਾ ਦੇ, ਤੁਰਦਾ ਲੱਗ ਇੱਥੋਂ ਯਾਰ। ਤੂੰ ਪੰਜਾਹ ਰਿਸ਼ਤੇ ਦਾ ਤੇ ਪੰਜਾਹ ਚੋਂ ਇੱਕ ਚੱਜ ਦੀ ਹੈਗੀ? ਕੋਈ ਚੱਜ ਦੀ ਹੈਗੀ ਤੇਰੇ ਕੋਲ?
ਪਰ ਕਰਾ ਦਿਆਂ ਹੁਣ ਕਿ ਸਿਰੇ ਦੀ ਕਰਾ ਦਿਆਂ ਰਿਸ਼ਤੇ ਦਾ ਹੀ?
ਹਾਂ ਕਰਾ।
ਮੈਨੂੰ ਵੀ ਫਿਰ ਤੂੰ ਵੀ ਕੀ ਯਾਦ ਰੱਖੇਗਾ। ਹਮ, ਖੜ ਜਾ, ਆ ਗਿਆ, ਹੈਗਾ ਹੈਗਾ ਨਾ ਹੈ ਕਿਉਂ ਨਹੀਂ?
ਹੈ ਹੀ ਨਹੀਂ, ਹੈ ਹੀ ਨਹੀਂ। ਹਾਂ ਹਾਂ ਆ, ਬਹੁਤ ਚੰਗਾ, ਬਹੁਤ ਚੰਗਾ।
ਬਹੁਤ ਤੇਰੇ ਬਹੁਤ ਚੰਗਾ, ਬਹੁਤ ਅੱਛਾ ਹੈ, ਇੱਕ ਨੰਬਰ।
ਦੱਸ ਕਿਹੜਾ?
ਤੇਰੀ ਉਮਰ ਕਿੰਨੀ ਹੈ? ਪੱਚੀ ਸਾਲ ਹੈ?
ਵਾਧਾ ਥੋੜੀ ਜੀ।
ਕਿੰਨੀ ਹੈ?
ਆ ਸਤਾਈ ਕਾ ਅਠਾਈ ਕਾ।
ਸਤਾਈ ਅਠਾਈ ਸਾਲ।
ਆਹੋ।
ਫੇਰ ਉਹ ਤੋਂ ਤੇਰੀ ਯਾਰ ਐ ਲਾ ਲਾ, ਚੱਲ ਇੰਨਾ ਕੁ ਤਾਂ ਹੁੰਦਾ ਹੀ ਹੈ ਰਿਸ਼ਤੇ 'ਚ ਅੱਜ ਕੱਲ੍ਹ, ਇੰਨਾ ਕੁ ਤਾਂ ਕੋਈ ਬਾਹਲਾ ਫਰਕ ਨਹੀਂ, ਇੰਨਾ ਕੁ ਤਾਂ ਅੱਜ ਕੱਲ੍ਹ ਮੁੰਡੇ ਕੁੜੀ 'ਚ ਫਰਕ ਹੁੰਦਾ ਹੀ ਹੈ।
ਕਿਵੇਂ ਕੁੜੀ ਵੱਡੀ ਐ?
ਥੋੜੀ ਜਿਹੀ ਵੱਡੀ ਹੈ ਯਾਰ, ਮਾੜੀ ਜਿਹੀ ਬਸ ਨਹੀਂ ਕੀ।
ਚੱਲ ਕੋਈ ਗੱਲ ਨਹੀਂ ਬਈ, ਆਪ ਦੀ ਵੀ ਉਮਰ ਵੱਡੀ ਹੋਣੀ ਹੈ ਕਦੇ।
ਹਾਂ
ਕੁੱਡੀ ਗੱਲ ਕਿ ਵੀ ਅੜ ਜਾਂਦਾ ਬੰਦਾ, ਜੇ ਮੈਂ ਅੜਿਆ ਪਿਆਗਾ ਪੰਜ ਸਾਲ ਤਾਂ ਮੈਨੂੰ ਖਿੱਚੀ ਜਾਂਦੇ ਨੂੰ ਹੋ ਗਈ ਉਮਰ, ਐ ਖਿੱਚੀ ਜਾਂਦਾ, ਰਿਸ਼ਤਾ ਹੁੰਦਾ ਨਹੀਂ, ਐ ਹੋ ਜਾਂਦਾ।
ਹਾਂ, ਮੈਂ ਉਹੀ ਤਾਂ ਗੱਲ
ਕਿੱਡੀ ਗੱਲ ਹੈ, ਚੱਲ ਕੋਈ ਨਾ, ਦੋ ਚਾਰ ਸਾਲਾਂ ਦਾ ਫਰਕ ਕੋਈ ਬਾਹਲਾ ਨਹੀਂ ਹੁੰਦਾ, ਕੋਈ ਗੱਲ ਨਹੀਂ।
ਨਹੀਂ। ਦੋ ਐਵੇਂ ਤੈਨੂੰ ਝੂਠ ਬੋਲਦੇ ਵੀ ਦੋ ਚਾਰ ਚਾਰ ਸਾਲਾਂ ਦਾ ਫਰਕ ਹੈ, ਚਾਰ ਸਾਲਾਂ ਦਾ ਫਰਕ ਨਹੀਂ ਉਹਦੇ 'ਚ ਯਾਰ। ਮੈਂ ਤੈਨੂੰ ਮੈਂ ਗੱਪ ਮਾਰ ਦਿਆਂ?
ਥੋੜਾ
ਅਹ ਨਹੀਂ, ਵੱਧ ਹੈ, ਕੁੜੀ ਦੀ ਅਠਾਹਠ ਕੁ ਸਾਲ ਉਮਰ ਹੈ, ਮਟਿਆਰ।
ਅਠਾਹਠ ਸਾਲ ਕਿਹੜੀ ਮੁਟਿਆਰ ਆ ਉਹ, ਬਜ਼ੁਰਗ ਕਹੇ ਉਹਨੂੰ ਤੂੰ।
ਅੱਛਾ ਨਹੀਂ ਯਾਰ, ਫਿਰ ਤੂੰ ਮੈਂ ਮੇਰੇ ਨਾਲ ਤੈਨੂੰ ਮੈਂ ਪੰਜਾਹ ਰਿਸ਼ਤੇ ਦਿਖਾਤੇ ਨਾ, ਤੂੰ ਪਹਿਲਾਂ ਇਕਵੰਜਾ ਮਾਂ ਦਿਖਾਤਾ, ਤੇਰੇ ਕੋਈ ਰਿਸ਼ਤਾ ਫਿੱਟ ਨਹੀਂ ਆਇਆ। ਹੁਣ ਤੂੰ ਮੇਰੇ ਨਾਲ ਚੱਲ ਫਿਰ ਕੱਲ ਨੂੰ, ਮੈਂ ਤੈਨੂੰ ਨਾਲ ਲੈ ਕੇ ਜਾਣਾ।
ਕਿੱਥੇ?
ਤਿੰਨ ਸੌ ਕੁੜੀਆਂ ਐ, ਤਿੰਨ ਸੌ ਕੁੜੀ ਦੇ ਵਿੱਚੋਂ ਜਿਹੜੀ ਕੁੜੀ ਨੂੰ ਤੂੰ ਕਹੇਂਗਾ ਆਹ ਕੁੜੀ ਨਾਲ ਰਿਸ਼ਤਾ ਕਰਾਉਣਾ ਹੈ, ਆਪਾਂ ਤੇਰਾ ਉਸੇ ਕੁੜੀ ਨਾਲ ਰਿਸ਼ਤਾ ਕਰਾ ਦੇਂਗੇ।
ਹਾਂ,
ਆਪਾਂ ਬਸ ਚੱਲਣਾ ਕੱਲ ਨੂੰ, ਤਿਆਰ ਰਹੀਂ ਵੀਰ ਬਣ ਕੇ।
ਉਹ ਜਾਣਾ, ਉਹ ਚੱਲ ਜੁਲ ਤਾਂ ਬੜਾ ਹੀ ਦੂਰ ਹੈ, ਨੇੜੇ ਜਾਣਾ ਕਿੱਥੇ ਐ?
ਪਾਗਲਖਾਨੇ ਆ ਓ ਮੈਂ ਯਾਰ
ਖੜ ਤੇਰੀ ਭੈਣ ਨੂੰ ਮਰੀ ਵੱਡੀ ਵਿਚੋਲੇ ਦੀ ਜਿਹੜੀ ਇਹ ਇਹ ਤੂੰ ਤੇ ਜਮਾ ਥੱਲੇ ਲੀ ਲਾਈ ਨਾ, ਜਮਾ ਥੱਲੇ ਲਾਈ ਨਾ ਜਮਾ।
ਨਹੀਂ ਲੈਣਾ ਨਾ ਲਾਓ ਫਿਰ ਯਾਰ,
ਤੇ ਕੋਈ ਹੱਲੇ ਵਾਲਾ ਹੈਗਾ ਕੋਈ ਇਸ ਤਰ੍ਹਾਂ ਚ?
ਜੇ ਮੈਂ ਕਰਾਈ ਜਾਂਦਾ ਫਿਰ
ਮੈਂ ਤਾਂ ਛੜਾ ਹੀ ਮਰ ਜੂਗਾ, ਦਫੇ ਦਾ ਮੇਰੇ ਘਰੋਂ ਟੱਪ ਜਾ ਆ ਰਿਸ਼ਤਿਆਂ ਦਾ।
ਤਾਂ ਹੀ ਤਾਂ ਹੀ ਤੁਹਾਡੇ ਕੋਲ ਵਿਚੋਲੇ ਆਉਂਦੇ ਨਹੀਂ ਕੋਈ।
ਆਹ ਵਿਚੋਲਾ ਆਏ ਤੇਰੇ ਵਰਗਾ ਵਿਚੋਲਾ, ਤੇਰੇ ਵਰਗਾ ਪਸ਼ੂ ਮੰਡੀ ਚੋਂ।
ਚੱਲ ਕੋਈ ਨਾ, ਗਾਂਹ ਨੂੰ ਆਊਂ ਮੈਂ ਵਧੀਆ ਰਿਸ਼ਤੇ ਲੈ ਕੇ, ਵਧੀਆ ਨਵੇਂ ਨਕੋਰ ਰਿਸ਼ਤੇ ਲਿਆਉਂਗਾ ਯਾਰ ਮੈਂ।
ਗਾਣ ਨੂੰ ਤੇ ਮਰਨਾ ਜਾਈ, ਮੈਂ ਤੈਨੂੰ ਵੱਡੂ, ਤੈਨੂੰ ਮੈਂ ਦੱਸਦੀ ਗੱਲ। ਓਏ ਨਵੇਂ ਕੋ ਲੋੜ ਨਹੀਂ ਮੈਨੂੰ ਨਵੇਂ ਨਕੋਰ ਰਿਸ਼ਤੇ ਦੀ। ਇਹ ਮੈਂ ਜੱਗੋ ਤੇਰਵੀਂ ਆਈਟਮ ਟੱਕਰੀ ਆ ਵਿਚੋਲੇ ਦਾ ਵੀਹ ਟੱਕਰ ਕੇ ਤੂੰ ਪਹਿਲਾਂ ਇਹ ਆਈਟਮ ਪਹਿਲੀ ਵਾਰ ਦੇਖੀ, ਤੁਰਦਾ ਦੇਖੀ ਮੈਂ ਛਤਰ ਮੁਰਗੇ ਦੇ ਅੰਡੇ ਗਵਾਚੇ ਹੁੰਦੇ ਆ।
有人。